ਵੀ ਇੰਨੀ ਲੜਾਈ ਲੜੀ, ਭੁੱਖੇ ਰਹੇ, ਰੁੱਖਾਂ ਦੇ ਪੱਤੇ ਖਾਧੇ, ਕਦਰ ਕੋਈ ਨਹੀਂ ਪਈ। ਨਾ ਮੈਨੂੰ ਕਿਸੇ ਆ ਕੇ ਅਜੇ ਤੱਕ ਪੁੱਛਿਆ ਹੀ ਆ ਵੀ ਮਾਤਾ ਤੇਰਾ ਕੀ ਹਾਲ ਆ ਜਾਂ ਤੂੰ ਕਿਸ ਤਰ੍ਹਾਂ। ਮੈਂ ਇੱਥੇ ਖੜੀ ਹੋ ਕੇ ਢਾਬੇ ਦੇ ਉੱਤੇ ਚਾਹ ਬਣਾ ਬਣਾ ਵੇਚਦੀ।
ਚਰਨ ਸਿੰਘ ਜੀ ਦੀ ਤਸਵੀਰ ਹੈ, Freedom Fighter ਰਹੇ ਨੇ। ਬੇਬੇ, ਮਨ ਕਿਉਂ ਇੰਨਾ ਉਦਾਸ ਹੈ? ਤੁਹਾਨੂੰ ਦੇਖ ਕੇ ਮੇਰਾ ਵੀ ਇੱਕ ਤਰ੍ਹਾਂ ਦਾ ਮਨ ਦੁਖੀ ਹੋ ਰਿਹਾ ਹੈ।
ਨਹੀਂ ਪੁੱਤ, ਕਦਰ ਹੁੰਦੀ ਤੇ ਫਿਰ ਰੋਣ ਦੀ ਕੀ ਲੋੜ ਆ? ਕਦਰ ਨਹੀਂ ਸੀ, ਉਹ ਵੀ ਰੋਂਦੇ ਹੁੰਦੇ ਸੀ। ਉਹਨਾਂ ਨੂੰ ਇਸ ਤਰ੍ਹਾਂ ਚਿੰਤਾ ਕਰ ਕਰਕੇ ਉਹਨਾਂ ਨੂੰ ਅਟੈਕ ਹੋ ਗਿਆ, ਗੋਲੀਆਂ ਲੱਗੀਆਂ ਸੀ, ਜੇਲ੍ਹ ਕੱਟੀ ਆ।
ਜੀ।
ਇਹ ਤਾਂ ਨਹੀਂ ਵੀ ਉਤਰਾ ਹੀ ਆ, ਉਹਨਾਂ ਨੂੰ ਇਹ ਵੀ ਜਿਹੜਾ ਦੇਸ਼ ਆਜ਼ਾਦ ਕਰਾਇਆ ਜਾ ਕੇ ਵੇਖੀਏ। ਉਹ ਤਾਂ ਗੁਜ਼ਾਰਾ ਕੀ ਚੱਲਣਾ, ਇਸ ਤਰ੍ਹਾਂ ਹੀ ਆ। ਜੇ ਚਾਰ ਪੈਸੇ ਬਣ ਗਏ ਤੇ ਆਪਦਾ ਸੌਦਾ ਪੱਤਾ ਲਾਇਆ, ਨਾ ਬਣੇ ਤੇ ਚਲੋ ਇੱਕ ਦੂਜੇ ਵੱਲ ਮੂੰਹ ਵੱਲ ਵੇਂਹਦੇ ਰਹਿੰਦੇ। ਤੁਹਾਨੂੰ ਪਤਾ ਚਾਹ ਦੇ ਕਿੰਨਾ ਕੁ ਬਣੂਗਾ?
ਡਾਕੂਮੈਂਟ ਕਿਉਂ ਸਾੜੇ, ਕਾਗਜ਼ ਪੱਤਰ ਕਿਉਂ ਸਾੜਤੇ?
ਉਹ 4-5 ਸਾਲ ਤਾਈਂ ਕੇਸ ਲੜਦੇ ਰਹੇ। ਸਾਨੂੰ ਕੋਈ ਉੱਥੋਂ ਨਿਆਂ ਨਹੀਂ ਮਿਲਿਆ ਤੇ ਮੈਂ ਇੰਨੇ ਕਾਗਜ਼ ਮੈਂ ਸਾਂਭਦੀ ਫਿਰਦੀ ਕਾਹਦੇ ਲਈ ਸਾਹਮਣੇ, ਜਦੋਂ ਆਪਣੀ ਕੋਈ ਸੁਣਾਈ ਨਹੀਂ। ਤੇ ਮੈਂ ਗੁੱਸੇ ਚ ਆਣ ਕੇ ਸਾਰੇ ਲੋਕ ਤੇ ਜਾਂਦੇ ਸਗਲੇ ਸਾਥੋਂ ਫੀਸ ਮੰਗਦੇ ਸੀ, ਸਾਡੇ ਕੋਲ ਫੀਸ ਦੇਣ ਜੋਗੇ ਪੈਸੇ ਨਹੀਂ ਸੀ ਹੁੰਦੇ।
ਜੀ।
ਤੇ ਮੈਂ ਸਭ ਮੈਂ ਇਹਨਾਂ ਕਾਗਜ਼ਾਂ ਨੂੰ ਕਰਨਾ, ਮੈਨੂੰ ਆਖਣਾ ਤੂੰ ਮਾਤਾ ਤੁਰੀ ਆ ਕਚਹਿਰੀ ਦੇ ਵਿੱਚ, ਤੇ ਕਚਹਿਰੀ ਜਾਣ ਕੇ ਮੈਂ ਵੀ ਕੀ ਕਰੂੰਗੀ, ਮੈਂ ਫੀਸ ਕਿੱਥੋਂ ਲਿਆਉਂਗੀ ਜੋ ਮੇਰਾ ਆਪਣਾ ਗੁਜ਼ਾਰਾ ਨਹੀਂ ਚੱਲਦਾ।
ਅੱਜ ਆਪਾਂ ਇਮਾਨਦਾਰੀ ਕਰ ਰਹੇ ਹਾਂ, ਜਦੋਂ ਸਾਡਾ ਇਮਾਨਦਾਰੀ ਨਾਲ ਨਾ ਸਿਸਟਮ ਚੱਲਿਆ, ਫਿਰ ਅੰਤ ਤੇ ਅਸੀਂ ਵੀ ਉਹ ਰਸਤੇ ਲੱਭਣੇ ਆ ਵੀ ਕਿਤੋਂ ਦੋ ਪੈਸੇ ਵੱਧ ਆ ਜਾਣ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜੀ। ਦੋਸਤੋ, ਮੈਂ ਅੰਮ੍ਰਿਤਸਰ ਤੋਂ ਵਾਪਸ ਆ ਰਿਹਾ ਸੀ ਕੋਈ ਨਿੱਜੀ ਕੰਮ ਲਈ ਤੇ ਮੌਸਮ ਬੜਾ, ਤੁਸੀਂ ਦੇਖ ਸਕਦੇ ਹੋ, ਮੀਂਹ ਬਹੁਤ ਪੈ ਰਿਹਾ ਹੈ ਤੇ ਮੈਂ ਸੋਚਿਆ, ਮੈਂ ਕਿਹਾ ਚਲੋ ਇੱਕ ਟਾਪਰੀ ਤੇ ਚਾਹ ਪੀਂਦੇ ਹਾਂ ਆਪਾਂ, ਹਨਾ। ਸੋ ਜਦੋਂ ਮੈਂ ਚਾਹ ਪੀਣ ਲਈ ਰੁਕਿਆ, ਜਿੱਥੇ ਮੈਂ ਖੜਿਆ ਇੱਥੇ ਅੰਮ੍ਰਿਤਸਰ ਦੀ ਹਦੂਦ ਖਤਮ ਹੁੰਦੀ ਹੈ ਅਤੇ ਤਰਨਤਾਰਨ ਦੀ ਸ਼ੁਰੂ ਹੁੰਦੀ ਹੈ। ਸੋ ਇਹ ਜੋਗਾਵਾਲਾ ਪਿੰਡ ਦੇ ਨਾਲ ਇੱਕ ਰੋਡ ਤੇ ਇੱਕ ਟੱਪਰੀ ਹੈ, ਢਾਬਾ ਹੈ। ਸੋ ਉੱਥੇ ਇੱਕ ਬੇਬੇ ਮੌਜੂਦ ਨੇ 98 ਸਾਲ ਦੇ। ਮੈਂ ਕਿਹਾ ਬੇਬੇ ਚਾਹ ਬਣਾ ਦਿਓ। ਗੱਲਾਂ ਬਾਤਾਂ ਹੋਈਆਂ, ਬੇਬੇ ਨੇ ਦੱਸਿਆ ਕਿ ਮੇਰੇ ਜਿਹੜੇ ਪਤੀ ਸੀ ਉਹ Freedom Fighter ਸੀ, ਉਹਨਾਂ ਦਾ ਚੀਨ ਅਤੇ ਬਰਮਾ ਦੀ ਲੜਾਈ ਵਿੱਚ ਬਹੁਤ ਅਹਿਮ ਯੋਗਦਾਨ ਸੀ, ਬਹੁਤ ਲੜਾਈਆਂ ਲੜੀਆਂ ਉਹਨਾਂ ਨੇ। ਸੋ ਬੇਬੇ ਨੇ ਮੇਰੇ ਵਾਸਤੇ ਚਾਹ ਬਣਾਈ। ਸੋ ਮੇਰਾ ਜੀ ਨਹੀਂ ਕਰਦਾ ਚਾਹ ਪੀਣ ਨੂੰ। ਬੇਬੇ, ਮੈਂ ਤੁਹਾਨੂੰ ਇਹ ਸਮਰਪਿਤ ਕਰਦਾ ਚਾਹ ਵੀ ਤੁਸੀਂ ਪੀਓ, ਕਿਉਂਕਿ ਤੁਸੀਂ ਇੱਕ ਮਹਾਨ ਸ਼ਖਸੀਅਤ ਦੀ ਧਰਮ ਪਤਨੀ ਹੋ। ਤੁਹਾਡੇ ਪਤੀ ਦੀ ਇਸ ਦੇਸ਼ ਪ੍ਰਤੀ ਬਹੁਤ, ਆਪਾਂ ਕਹਿ ਦਈਏ, ਬਹੁਤ ਹੀ ਜ਼ਿਆਦਾ ਉਹਨਾਂ ਦਾ ਯੋਗਦਾਨ ਹੈ। ਕੀ ਨਾਮ ਹੈ ਬੇਬੇ?
ਕਰਤਾਰ ਕੌਰ।
ਉੱਚੀ ਬੋਲ।
ਉੱਚੀ ਬੋਲੋ।
ਕਰਤਾਰ ਕੌਰ ਨਾਮ ਮੇਰਾ, ਕਰਤਾਰ ਕੌਰ।
Freedom Fighter ਦੀ ਧਰਮ ਪਤਨੀ, ਥੋੜਾ ਜੋਸ਼ ਵੀ ਦਿਖਣਾ ਚਾਹੀਦਾ ਹੈ।
ਉਹ ਤਾਂ ਜੋਸ਼ ਮੁੱਕ ਗਿਆ, ਜਦੋਂ ਹੱਥ ਪੱਲੇ ਕੋਈ ਨਹੀਂ, ਜੋਸ਼ ਕਿੱਥੋਂ ਆ ਜਾਊਗਾ? ਹੱਥ ਪੱਲੇ ਕੁਛ ਹੋਵੇ ਨਾ ਜੋਸ਼ ਆਉਂਦਾ। ਤੇ ਮੈਂ ਤਾਂ ਰਾਤ ਦਿਨ ਇਹੋ ਕਰਦੀ ਰਹਿੰਦੀ ਹਾਂ ਵੀ ਇੰਨੀ ਲੜਾਈ ਲੜੀ, ਭੁੱਖੇ ਰਹੇ, ਰੁੱਖਾਂ ਦੇ ਪੱਤੇ ਖਾਧੇ, ਕਦਰ ਕੋਈ ਨਹੀਂ ਪਈ।
ਪਈ ਨਹੀਂ ਕਦਰ?
ਨਾ।
ਨਾ ਮੈਨੂੰ ਕਿਸੇ ਆ ਕੇ ਅਜੇ ਤੱਕ ਪੁੱਛਿਆ ਹੀ ਆ ਵੀ ਮਾਤਾ ਤੇਰਾ ਕੀ ਹਾਲ ਆ ਜਾਂ ਤੂੰ ਕਿਸ ਤਰ੍ਹਾਂ। ਮੈਂ ਇੱਥੇ ਖੜੀ ਹੋ ਕੇ ਢਾਬੇ ਦੇ ਉੱਤੇ ਚਾਹ ਬਣਾ ਬਣਾ ਵੇਚਦੀ।
ਤੁਹਾਡੇ ਪਤੀ ਦਾ ਨਾਮ ਕੀ ਸੀ ਬੇਬੇ?
ਚਰਨ ਸਿੰਘ।
ਚਰਨ ਸਿੰਘ।
ਹਾਂਜੀ।
ਅਸੀਂ ਦੇਖ ਸਕਦੇ ਹਾਂ ਤਸਵੀਰਾਂ ਵੀ ਲੱਗੀਆਂ ਨੇ, ਦੇਖੋ ਤੁਸੀਂ ਚਰਨ ਸਿੰਘ ਜੀ ਦੀ ਤਸਵੀਰ ਹੈ, Freedom Fighter ਰਹੇ ਨੇ। Freedom Fighter, ਚੀਨ ਅਤੇ ਬਰਮਾ ਦੀ ਲੜਾਈ ਵਿੱਚ ਇਹਨਾਂ ਦਾ ਬਹੁਤ ਅਹਿਮ ਰੋਲ ਸੀ। ਬੇਬੇ, ਮਨ ਕਿਉਂ ਇੰਨਾ ਉਦਾਸ ਹੈ? ਤੁਹਾਨੂੰ ਦੇਖ ਕੇ ਮੇਰਾ ਵੀ ਇੱਕ ਤਰ੍ਹਾਂ ਦਾ ਮਨ ਦੁਖੀ ਹੋ ਰਿਹਾ ਹੈ। ਕੀ ਗੱਲ, ਕਦਰ ਨਹੀਂ ਹੋਈ?
ਨਹੀਂ ਪੁੱਤ, ਕਦਰ ਹੁੰਦੀ ਤੇ ਫਿਰ ਰੋਣ ਦੀ ਕੀ ਲੋੜ ਆ?
ਹੂੰ
ਕਦਰ ਨਹੀਂ ਸੀ, ਉਹ ਵੀ ਰੋਂਦੇ ਹੁੰਦੇ ਸੀ।
ਹੂੰ
ਉਹਨਾਂ ਨੂੰ ਇਸ ਤਰ੍ਹਾਂ ਚਿੰਤਾ ਕਰ ਕਰਕੇ ਉਹਨਾਂ ਨੂੰ ਅਟੈਕ ਹੋ ਗਿਆ ਵੀ ਕਦਰ ਗੌਰਮੈਂਟ ਨੇ ਕੋਈ ਪਾਈ ਨਹੀਂ।
ਹੂੰ ਕੋਈ ਪੈਨਸ਼ਨ ਤਾਂ ਆਉਂਦੀ ਹੋਊ, ਕੁਛ ਤਾਂ ਆਉਂਦਾ ਹੋਊ?
ਕੁਛ ਨਹੀਂ ਆਉਂਦਾ। ਇੱਕ 250 ਰੁਪਇਆ ਜਿਹੜਾ ਵਿਧਵਾ ਦਾ ਲੱਗਾ ਉਹੀ ਲੱਗਾ, ਹੋਰ ਕੋਈ ਨਹੀਂ।
ਕਿੰਨੇ ਸਮੇਂ ਤੋਂ ਉਰੇ ਰੇਹੜੀ ਚਲਾ ਰਹੇ ਹੋ ਚਾਹ ਦੀ?
ਇਹਨੂੰ 3 ਸਾਲ ਹੋ ਗਏ।
3 ਸਾਲ ਹੋ ਗਏ ਤੁਹਾਨੂੰ।
ਹਾਂ, ਚਾਹ ਹੀ ਆ ਬੱਚਾ ਪੇਟ ਪਾਲਣ ਖਾਤਰ ਬੈਠੇ, ਕੌਣ ਦਊਗਾ ਸਾਨੂੰ?
ਤੁਹਾਡੇ ਪਤੀ ਨੇ ਆਪਣਾ ਜੀਵਨ ਦੇਸ਼ ਪ੍ਰਤੀ ਨਿਛਾਵਰ ਕਰ ਦਿੱਤਾ ਸੀ।
ਕਰ ਦਿੱਤਾ, ਕਰ ਦਿੱਤਾ ਬੇਟਾ। ਉਹਨਾਂ ਨੇ ਗੋਲੀਆਂ ਲੱਗੀਆਂ ਸੀ, ਜੇਲ੍ਹ ਕੱਟੀ ਆ।
ਜੀ।
ਇਹ ਤਾਂ ਨਹੀਂ ਵੀ ਉਤਰਾ ਹੀ ਆ।
ਹੂੰ
ਉਹਨਾਂ ਨੂੰ ਇਹ ਵੀ ਜਿਹੜਾ ਦੇਸ਼ ਆਜ਼ਾਦ ਕਰਾਇਆ ਜਾ ਕੇ ਵੇਖੀਏ, ਇੱਧਰ ਆ ਗਏ।
ਹੂੰ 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 ਤੇ ਬੇਬੇ, ਹੁਣ ਗੁਜ਼ਾਰਾ ਚਾਹ ਦੀ ਰੇਹੜੀ ਚਲਾ ਕੇ ਹੀ ਚੱਲਦਾ ਘਰ ਦਾ ਗੁਜ਼ਾਰਾ?
ਜਿਹਨਾਂ ਉੱਥੇ ਰਹਿਣਾ ਉੱਥੇ ਰਹਿ ਗਏ। ਤੇ ਸਮਝੋ ਉਹਨਾਂ ਨੂੰ ਪਤਾ ਗੁਜ਼ਾਰਾ ਕੀ ਚੱਲਣਾ, ਉਤਰਾ ਹੀ ਆ। ਜੇ ਚਾਰ ਪੈਸੇ ਬਣ ਗਏ ਤੇ ਆਪਦਾ ਸੌਦਾ ਪਤਾ ਲਾਇਆ, ਨਾ ਬਣੇ ਤੇ ਚਲੋ ਇੱਕ ਦੂਜੇ ਵੱਲ ਮੂੰਹ ਵੱਲ ਵੇਂਹਦੇ ਰਹਿੰਦੇ।
ਹੂੰ
ਤੁਹਾਨੂੰ ਪਤਾ ਚਾਹ ਦੇ ਕਿੰਨਾ ਕੁ ਬਣੂਗਾ?
ਹੂੰ
20 ਰੁਪਈਆਂ ਦੀ ਚਾਹ।
ਪਰ ਬੇਬੇ, ਤੁਸੀਂ ਇਹ ਲਾਈਫ ਸਟਾਈਲ ਡਿਜ਼ਰਵ ਨਹੀਂ ਕਰਦੇ, ਕਿਉਂਕਿ ਤੁਹਾਡੇ ਹਸਬੈਂਡ ਦੀ ਬਹੁਤ ਦੇਣ ਹੈ ਇਸ ਦੇਸ਼ ਨੂੰ। ਸੋ ਗੱਲਬਾਤ ਕਰ ਲੈਂਦੇ ਆ। ਇਹ ਤੁਹਾਡੇ ਬੇਬੇ ਕੀ ਲੱਗਦੇ ਨੇ ਲੜਕੇ?
ਪੋਤਰਾ ਮੇਰਾ ਪੁੱਤ।
ਅੱਛਾ, ਤੁਹਾਡੇ ਪੋਤਾ ਜੀ ਲੱਗਦੇ ਨੇ।
ਹਾਂ, ਪੋਤਾ ਵਾ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮਨਪ੍ਰੀਤ ਸਿੰਘ ਨਾਮ ਹੈ ਜੀ ਮੇਰਾ।
ਵੀਰ ਜੀ, ਤੁਹਾਡੇ ਹੱਥ 'ਚ ਅਸੀਂ ਇੱਕ ਸਨਮਾਨ ਚਿੰਨ੍ਹ ਦੇਖ ਰਹੇ ਹਾਂ, ਇਸ ਦੇ ਬਾਰੇ ਚਾਨਣਾ ਪਾਉਂਗੇ?
ਇਹ ਸਰ ਮੈਡਲ ਦਿੱਤਾ ਸੀ ਦਿੱਲੀ, ਜਦੋਂ ਦੇਸ਼ ਆਜ਼ਾਦ ਤੋਂ ਬਾਅਦ ਸਾਰੇ ਆਪਣੇ ਦਿੱਲੀ ਆਏ ਇੰਦਰਾ ਗਾਂਧੀ ਨੇ, ਤੇ ਉਦੋਂ ਇਹ ਹਾਂ ਹਾਂਜੀ ਹਾਂਜੀ, ਉਦੋਂ ਇਹ ਮੈਡਲ ਮਿਲਿਆ ਸੀ।
ਸ਼੍ਰੀਮਤੀ ਇੰਦਰਾ ਗਾਂਧੀ ਜੀ ਨੇ ਸਨਮਾਨਿਤ ਕੀਤਾ ਸੀ ਤੁਹਾਡੇ ਦਾਦਾ ਜੀ ਨੂੰ। ਹਾਂ।
ਸਿਰਫ ਇੱਕ ਅਨਪੜ੍ਹਤਾ ਕਰਕੇ ਬੰਦੇ ਸੀ ਪੁਰਾਣੇ ਪਿੰਡਾਂ ਦੇ ਸਿੱਧੇ ਸਾਦੇ, ਇਹ ਲੋਕੀ ਜੇ ਪੜ੍ਹੇ ਲਿਖੇ ਉਹ NOCਆਂ ਲੈ ਕੇ ਆਏ, ਇਹ ਉੱਦਾਂ ਹੀ ਆ ਗਏ ਵੀ ਅਸੀਂ ਵੇਖ ਕੇ ਆਈਏ। ਉਸ ਤੋਂ ਬਾਅਦ ਫਿਰ ਜਿਹੜੇ ਇਹਨਾਂ ਦੇ ਨਾਲ ਹੀ ਉਹਨਾਂ ਬੜੀ ਬੰਦਿਆਂ ਨੇ ਕੋਸ਼ਿਸ਼ ਕੀਤੀ, ਹੌਲੀ ਹੌਲੀ ਉਹ ਵੀ ਬੰਦੇ ਵੀ ਮੁੱਕ ਗਏ।
ਹੂੰ
ਹੁਣ ਮੇਰੇ ਦਾਦਾ ਜੀ ਦੀ ਕਚਹਿਰੀ ਅੰਮ੍ਰਿਤਸਰ ਦੇ ਵਿੱਚ ਸੁਤੰਤਰਤਾ ਸੈਨਾਨੀਆਂ 'ਚ ਫੋਟੋ ਲੱਗੀ ਆ।
ਫੋਟੋ ਲੱਗੀ ਹੋਈ ਉਹਨਾਂ ਦੀ।
ਹਾਂਜੀ, ਪਰ ਸਾਨੂੰ ਇਹੋ ਹੀ ਸਮਝ ਨਹੀਂ ਆਉਂਦਾ ਵੀ ਇੰਨੀਆਂ ਵੀਡੀਓ ਜਾਂਦੀਆਂ, ਇੰਨਾ ਵੀ ਕਿਸੇ ਸਹੀ ਪਰਸਨ ਤੱਕ ਆਪਣੀ ਆਵਾਜ਼ ਪਹੁੰਚੇ, ਵੀ ਸਾਡਾ ਬਿਲਕੁਲ ਸਚਾਈ ਦਾ ਜਿਹੜਾ ਵੀ ਉਹ ਕੋਈ ਹੱਕ ਨਹੀਂ ਮਿਲ ਰਿਹਾ।
ਹੂੰ
ਮੇਰੀ ਦਾਦੀ ਜੀ ਬਜ਼ੁਰਗ ਆ।
ਹੂੰ ਹੂੰ ਤੇ ਮੈਂ ਦਾਦੀ ਨਾਲ ਗੱਲ ਕੀਤੀ ਸੀ, ਦਾਦੀ ਕਹਿੰਦੇ ਚੀਨ ਤੇ ਬਰਮਾ ਦੀ ਲੜਾਈ 'ਚ ਉਹਨਾਂ ਨੇ ਬਹੁਤ ਲੜਾਈਆਂ ਲੜੀਆਂ ਸੀ ਉਹਨਾਂ ਨੇ, ਚਰਨ ਸਿੰਘ ਜੀ ਨੇ।
ਤੇ ਹਾਂਜੀ ਹਾਂ, ਉਸੇ ਲੜਾਈਆਂ ਤੋਂ ਬਾਅਦ ਹੀ ਫਿਰ ਜਦੋਂ ਇੰਡੀਆ ਵੀ ਆਜ਼ਾਦ ਹੋ ਗਿਆ, ਫਿਰ ਇਹ ਵਾਪਸ ਆਏ।
ਹੂੰ
ਫਿਰ ਇਹ ਕੁਝ ਤੇ ਗਏ, ਪਹਿਲੀ ਗੱਲ ਤੇ ਅੱਧਿਓਂ ਵੱਧ ਗਏ ਨਹੀਂ, ਪਰ ਕੁਝ ਸਮਾਂ ਪਾ ਕੇ ਜਦੋਂ ਇਹਨਾਂ ਦੇ 10-15 ਸਾਲਾਂ ਬਾਅਦ ਇਹਨਾਂ ਨੇ ਨਾ ਡਾਕੂਮੈਂਟ ਸਾਰੇ ਸਾੜ ਤੇ, ਜਿਹੜੇ ਇਹ ਕਚਹਿਰੀਆਂ 'ਚ ਜਾਂ ਜਿਹੜੇ ਭੱਜ ਨੱਠ ਕਰਦੇ ਸੀ ਵੀ ਮੇਰਾ, ਹਾਂ ਵੀ ਮੇਰਾ ਵੀ ਕੀ ਕਰਨੇ ਆ ਆਪਾਂ, ਵੀ ਇੱਕ ਇਹੋ ਹੀ ਰਹਿ ਗਿਆ ਸੀ ਹੈ ਨਾ।
ਹੂੰ ਬੇਬੇ ਨੇ ਡਾਕੂਮੈਂਟ ਸਾੜਤੇ ਕਿਉਂ ਬੇਬੇ? ਡਾਕੂਮੈਂਟ ਕਿਉਂ ਸਾੜੇ, ਕਾਗਜ਼ ਪੱਤਰ ਕਿਉਂ ਸਾੜਤੇ?
ਪੁੱਤ 4-5 ਸਾਲ ਤਾਈਂ ਕੇਸ ਲੜਦੇ ਰਹੇ, ਸਾਨੂੰ ਕੋਈ ਉੱਥੋਂ ਨਿਆਂ ਨਹੀਂ ਮਿਲਿਆ।
ਹਾਂ,
ਤੇ ਮੈਂ ਇੰਨੇ ਕਾਗਜ਼ ਮੈਂ ਸਾਂਭਦੀ ਫਿਰਦੀ ਕਾਹਦੇ ਲਈ ਸਾਹਮਣੇ, ਜਦੋਂ ਆਪਣੀ ਕੋਈ ਸੁਣਾਈ ਨਹੀਂ। ਤੇ ਮੈਂ ਗੁੱਸੇ 'ਚ ਆਣ ਕੇ ਸਾਰੇ ਲੋਕ ਤੇ ਹਾਂ, ਸਾਰੇ ਸਾੜਤੇ ਪੁੱਤ।
ਸਾਰੇ ਸਾੜਤੇ, ਉਹਨਾਂ ਦੀ ਮਿਹਨਤ ਸਾੜਤੀ ਤੁਸੀਂ? ਮਨ ਦੁਖੀ ਹੋ ਗਿਆ ਸੀ?
ਮਨ ਦੁਖੀ ਹੋ ਕੇ ਸਾੜੇ, ਜਦੋਂ ਕੋਈ ਕਦਰ ਹੀ ਨਹੀਂ। ਜਾਂਦੇ ਸਗਲੇ ਸਾਥੋਂ ਫੀਸ ਮੰਗਦੇ ਸੀ, ਸਾਡੇ ਕੋਲ ਫੀਸ ਦੇਣ ਜੋਗੇ ਪੈਸੇ ਨਹੀਂ ਸੀ ਹੁੰਦੇ।
ਹੂੰ ਜੀ।
ਤੇ ਮੈਂ ਸਭ ਮੈਂ ਇਹਨਾਂ ਕਾਗਜ਼ਾਂ ਨੂੰ ਕਰਨਾ, ਮੈਨੂੰ ਆਖਣਾ ਤੂੰ ਮਾਤਾ ਤੁਰੀ ਆ ਕਚਹਿਰੀ ਦੇ ਵਿੱਚ, ਤੇ ਕਚਹਿਰੀ ਜਾਣ ਕੇ ਮੈਂ ਵੀ ਕੀ ਕਰੂੰਗੀ, ਮੈਂ ਫੀਸ ਕਿੱਥੋਂ ਲਿਆਉਂਗੀ ਜੋ ਮੇਰਾ ਆਪਣਾ ਗੁਜ਼ਾਰਾ ਨਹੀਂ ਚੱਲਦਾ।
ਜੀ। ਹੂੰ। ਕਿੰਨੇ ਸਾਲ ਕਚਹਿਰੀਆਂ ਧੱਕੇ ਖਾਦੇ ਸਿਰਫ ਸਨਮਾਨ ਚਿੰਨ੍ਹ ਪਾਉਣ ਲਈ ਆਪਦੇ ਘਰ ਵਾਲੇ ਦਾ?
4-5 ਸਾਲ, 4-5 ਸਾਲ, 4-5 ਸਾਲ ਅਸੀਂ ਖਾਧੇ।
4-5 ਸਾਲ ਧੱਕੇ ਖਾ ਕੇ ਫਿਰ ਡਾਕੂਮੈਂਟ ਸਾੜਤੇ ਆਪਦੇ।
ਆਣ ਕੇ ਗੁੱਸੇ ਨਾਲ ਲੂਤੇ, ਮੈਂ ਕੀ ਕਰਨੇ ਆ, ਜਾਂਦੇ ਆ ਤੇ ਪੈਸੇ ਮੰਗਦੇ ਅਗਲੇ, ਆਂਦੇ ਫੀਸ ਰੱਖੋ, ਕਿੱਥੋਂ ਫੀਸ ਦਊਂਗੀ ਮੈਂ?
ਹੂੰ। ਵੀਰ ਜੀ।
ਜਦੋਂ ਗੁਜ਼ਰ ਗਏ ਮੈਨੂੰ ਉਦੋਂ ਬਾਅਦ ਵੀ ਕੇਸ ਕੇ ਲੜਦੀ ਰਹੀ ਮੈਂ।
ਜੀ।
ਫਿਰ ਮੈਂ ਹਾਰ ਕੇ ਜੱਜ ਸੀ ਜਨਾਨੀ, ਮੈਨੂੰ ਉਹਨਾਂ ਸੱਦਿਆ, ਆਂਦਾ ਵੀ ਮਾਤਾ ਕਿਸ ਤਰ੍ਹਾਂ, ਮੈਂ ਆਪ ਸਰਦਾਰ ਜੀ ਤੋਂ ਗੁਜ਼ਰ ਗਏ, ਮੈਂ ਇਹ ਨਹੀਂ ਪੁੱਤ ਆ ਸਕਦੀ।
ਜੀ।
ਉਹਨੇ ਉੱਥੇ ਲੀਕ ਮਾਰਤੀ।
ਵੀਰ ਜੀ, ਹੁਣ ਸਾਰੇ ਡਾਕੂਮੈਂਟ ਸਾੜਤੇ, ਹੁਣ
ਇਹੋ ਸਰ ਜਿਹੜੇ ਆਪਣੇ ਕੋਲ ਡਾਕੂਮੈਂਟ ਜਿਹੜੇ ਮਤਲਬ ਕਿ ਇਹਨਾਂ ਦੇ ਮੈਡਲ ਵਗੈਰਾ, ਇਹਨਾਂ ਦੇ ਕੁਛ ਚੀਜ਼ਾਂ ਰਹਿ ਗਈਆਂ ਪਈਆਂ। ਤੇ ਅੱਜ ਮੇਰੇ ਹਿਸਾਬ ਨਾਲ ਵੀ ਜਿਉਂ ਮੈਂ ਬਚਪਨ ਤੋਂ ਵੇਖਣ ਡਿਆ ਵੀ ਸਾਡੇ ਰਿਸ਼ਤੇਦਾਰਾਂ ਨੇ ਜਾਂ ਇੱਧਰਾਂ ਵੀਰਾਂ ਭਰਾਵਾਂ ਨੂੰ ਮੀਡੀਆ ਬੜੀ ਕੋਸ਼ਿਸ਼ ਕੀਤੀ ਸਾਰਿਆਂ ਨੇ, ਪਰ ਅਜੇ ਤੱਕ ਸਾਡੀ ਕਦੀ ਉੱਥੋਂ ਤੱਕ ਆਵਾਜ਼ ਗਈ ਨਹੀਂ ਜਾਂ ਅਣਸੁਣਾ ਕਰਦਾ, ਸਮਝ ਨਹੀਂ ਆਈ ਸਾਨੂੰ।
ਹੂੰ ਹੁਣ ਕੀ ਅਪੀਲ ਕਰਦੇ ਹੋ ਤੁਸੀਂ?
ਅਪੀਲ ਇਹੋ ਹੀ ਆ ਵੀ ਮਾਤਾ ਦਾ ਇੰਨਾ ਹੀ ਕਰ ਦਿਓ ਵੀ ਚੱਲ ਬੁਢਾਪੇ ਵਾਰੀ ਉਹਨੂੰ ਇਹ ਪਤਾ ਲੱਗ ਜੇ ਵੀ ਹਾਂ ਬਈ ਮੇਰੇ ਸਾਡਾ ਯੋਗਦਾਨ ਸੀ, ਹੈ ਨਾ।
ਹੂੰ
ਅਤੇ ਹੋਣ ਦੇ ਬਾਵਜੂਦ ਵੀ ਆਪਾਂ ਫੇਕ ਲੱਗਣ ਡਏ ਹਾਂ, ਪਰ ਆਪਣੇ ਕੋਲ ਆਹ ਸਭ ਜਿਹੜੇ ਉਹਨਾਂ ਦੇ ਨੇਮ ਪਲੇਟਾਂ ਜਾਂ ਇਹ ਤੇ ਇੱਕ ਆਰਮੀ ਵਾਲਾ ਸਮਝ ਸਕਦਾ ਵੀ ਇਹ ਇਹਨਾਂ ਕੋਲ ਕਿੱਥੋਂ ਆ ਗਏ, ਹੈ ਨਾ, ਮੇਰੇ ਦਾਦਾ ਜੀ ਦਾ।
ਹੂੰ ਹੂੰ ਡੀਸੀ ਲੈਵਲ ਤੇ ਅਪਰੋਚ ਕੀਤੀ ਦੁਬਾਰਾ ਮੁੜ ਤੋਂ?
ਹਾਂ, ਉਹਨਾਂ ਨੇ ਕਿਹਾ ਸਾਡੇ ਕੋਲ ਜਥੇਬੰਦੀਆਂ ਆਈਆਂ, ਜਿਹੜੀ ਮੇਨ ਗੱਲ ਮੈਨੂੰ ਤੁਹਾਨੂੰ ਦੱਸਣੀ ਆ, ਸਾਡੇ ਕੋਲ ਜਥੇਬੰਦੀਆਂ ਆਈਆਂ, ਉਹਨਾਂ ਨੇ ਕਿਹਾ ਵੀ ਤੁਸੀਂ ਕਿਤੇ ਨਹੀਂ ਜਾਣਾ ਤੇ ਤੁਹਾਡਾ ਕੰਮ ਬਣੂਗਾ, ਥੋੜ੍ਹਾ ਟਾਈਮ ਲੱਗੂਗਾ।
ਹੂੰ ਹੂੰ
ਉਹ ਵੀ 2-2.5 ਸਾਲ ਹੋ ਗਏ ਆ। ਉਸ ਤੋਂ ਬਾਅਦ ਕਹਿੰਦੇ ਇਹ ਫਾਈਲ ਦਿੱਲੀ ਗਈ ਆ, ਦਿੱਲੀ ਤੋਂ ਚੰਡੀਗੜ੍ਹ ਆਈ ਆ। ਫਿਰ ਇੱਕ ਪਟਵਾਰੀ ਆਇਆ, ਕਹਿੰਦਾ ਮੈਂ ਵੈਰੀਫਿਕੇਸ਼ਨ ਕਰਨ ਆਇਆ ਵਾਂ।
ਹੂੰ
ਉਹ ਸਾਰਾ ਕੁਝ ਹੋਣ ਦੇ ਬਾਅਦ ਫਿਰ ਇੱਕ ਸਾਲ ਹੋ ਗਿਆ।
ਹੂੰ
ਤੇ ਮਾਤਾ ਨੂੰ ਹਰ 15 ਅਗਸਤ ਨੂੰ, 26 ਜਨਵਰੀ ਨੂੰ ਉਹ ਇਹ ਹੁੰਦਾ ਵਾ ਕਿ ਆਪਾਂ ਸ਼ੁਰੂ ਤੋਂ ਜਾਂਦੇ ਹਾਂ, ਸਾਡੀਆਂ ਸੀਟਾਂ ਰਿਜ਼ਰਵ ਹੁੰਦੀਆਂ ਸੀ, ਬੜਾ ਮਾਣ ਮਿਲਦਾ ਸੀ ਵੀ ਸਾਡੇ ਦਾਦਾ ਜੀ ਫੌਜੀ ਸੀ, ਆਪਾਂ ਆਏ ਹਾਂ। ਪਰ ਐਤਕੀ ਅੰਮ੍ਰਿਤਸਰ ਸਾਨੂੰ ਕਿਸੇ ਨੇ ਅੱਗੇ ਹੀ ਨਹੀਂ ਜਾਣ ਦਿੱਤਾ। ਉਹ ਕਹਿੰਦੇ ਤੁਹਾਡਾ ਕੋਈ ਨਾਮ ਹੀ ਨਹੀਂ ਹੈਗਾ।
ਹੂੰ
ਪਰ ਆਪਾਂ ਨੇ ਜੇ ਸਾਡਾ ਨਾਮ ਨਹੀਂ ਆ, ਫਿਰ ਕਚਹਿਰੀ ਦੀ ਫੋਟੋ ਵਗੈਰਾ ਆ, ਹੈ ਨਾ, ਇਹਨਾਂ ਦਾ ਕੀਮਤ ਕੀ ਹੈ ਇਹਨਾਂ ਦੀ ਇੱਕ ਮੈਡਲ ਦੀ?
ਕੀ ਕਹਿੰਦੇ, ਕੀਮਤ ਕੀ ਦੱਸੀ ਫਿਰ ਉਹਨਾਂ ਨੇ?
ਉਹਨਾਂ ਸਾਡੀ ਗੱਲ ਹੀ ਨਹੀਂ ਸੁਣੀ ਸਰ। ਉਹ ਕਹਿੰਦੇ ਵੀ ਉਹਨਾਂ ਕੋਲ ਚਿੱਠੀਆਂ ਵਾ, ਉਹ ਸਾਨੂੰ ਪਹਿਲਾਂ ਤੇ ਆਉਂਦੀਆਂ ਰਹੀਆਂ, ਮਾਤਾ ਕੋਲ ਹੈਗੀਆਂ ਵਾ। ਅੱਜ ਤੋਂ 4 ਸਾਲ ਹੋ ਗਏ ਚਿੱਠੀਆਂ ਆਉਣੀਆਂ ਬੰਦ ਹੋ ਗਈਆਂ।
ਹੂੰ
ਫਿਰ ਇਹਨਾਂ ਨੇ ਹੁਣ ਫਿਰ ਜਦੋਂ ਕਿਸੇ ਨੂੰ ਦੱਸਦੇ ਆ, ਉਹ ਫਿਰ ਐਪਲੀਕੇਸ਼ਨ, ਮਾਤਾ ਕਹਿੰਦੀ ਵੀ ਛੱਡ ਮਨਾ।
ਕਾਗਜ਼ੀ ਕਾਰਵਾਈ 'ਚ ਹੀ ਉਲਝ ਕੇ ਰਹਿ ਗਿਆ ਟੱਬਰ ਸਾਰਾ, ਹਜੇ ਤੱਕ ਬਣਦਾ ਸਨਮਾਨ ਨਹੀਂ ਮਿਲਿਆ ਤੇ ਪੈਨਸ਼ਨ ਨਹੀਂ ਮਿਲੀ।
ਹਾਂ, ਤੇ ਅੱਜ ਤੱਕ ਨਹੀਂ। ਰਹਿ ਗਏ ਉਹਨਾਂ ਦੇ ਬੈਚ ਜਿਹੜੇ ਉਹ ਕੁੜਤੇ ਪਜਾਮੇ ਨਾਲ ਪਾ ਕੇ ਕਿਤੇ ਸਫ਼ਰ।
ਹੁਣ ਇਹੀ ਅਪੀਲ ਕਰਦੇ ਹੋ ਬੇਬੇ ਨੂੰ ਬਣਦਾ ਸਨਮਾਨ ਮਿਲੇ ਤੇ ਪੈਨਸ਼ਨ ਮਿਲੇ, ਜੋ ਇਹਨਾਂ ਦੇ ਹਸਬੰਡ ਦੀ ਦੇਣ ਸੀ ਇਸ ਦੇਸ਼ ਨੂੰ।
ਇਹੋ ਹੀ ਬਣਦਾ ਹੱਕ, ਬਿਲਕੁਲ ਜੀ ਬਣਦਾ ਹੱਕ। ਹਾਂ, ਸਾਨੂੰ ਇੱਥੇ ਕਈ Freedom Fighter ਆਉਂਦੇ ਆ, ਕੋਈ ਕਹਿੰਦੇ ਯਾਰ ਅਸੀਂ ਆਉਣ ਡਏ ਹਾਂ, ਸਾਡਾ ਟੋਲ ਨਹੀਂ ਲੱਗਾ।
ਅੱਛਾ
ਕਈ ਇਹੋ ਜਿਹੀਆਂ ਸਹੂਲਤਾਂ ਜਿਹੜੀਆਂ ਸਰਕਾਰ ਦੇਣ ਡਈ, ਪਰ ਸਾਨੂੰ ਵੀ ਮਿਲਣੀਆਂ ਚਾਹੀਦੀਆਂ, ਇਹੋ ਬੇਨਤੀ ਹੈ ਜੀ।
ਜੀ, ਬਿਲਕੁਲ।
ਸਾਨੂੰ ਕੋਈ ਸਹੂਲਤ ਨਹੀਂ। ਇੱਕ ਦਿਨ ਇੱਥੇ ਵੀਰ ਆਏ ਚਾਹ ਪੀਣ, ਉਹ ਕਹਿੰਦੇ ਬਾਈ ਮੈਂ ਤੇ ਪੰਜਾਬ ਪੁਲਿਸ 'ਚ ਡਿਊਟੀ ਕਰ ਰਿਹਾ, ਮੇਰੇ ਨਾਨਾ ਜੀ ਸੀ।
ਹੂੰ
ਮੈਂ ਕਿਹਾ ਯਾਰ ਮੇਰੇ ਦਾਦਾ ਜੀ ਸੀ।
ਹੂੰ ਮਤਲਬ ਸੁਣਵਾਈ ਉਹਨਾਂ ਦੀ ਵੀ ਨਹੀਂ।
ਹਾਂ, ਨਹੀਂ, ਉਹ ਕਹਿੰਦੇ ਸਾਡਾ ਓਕੇ ਆ, ਵੀ ਸਾਡੇ ਡਾਕੂਮੈਂਟ ਸਹੀ ਸੀ, ਸਾਨੂੰ ਬਹੁਤ ਟਾਈਮ ਤੋਂ ਸਾਰੀਆਂ ਸਹੂਲਤਾਂ ਮਿਲ ਗਈਆਂ, ਤੁਹਾਨੂੰ ਕਿਉਂ ਨਹੀਂ ਮਿਲੀਆਂ?
ਅੱਛਾ।
ਵੀ ਤੁਸੀਂ ਫੰਡ ਕਟਾਓ, ਪਰਚੀ ਕਟਾਓ। ਪਰ ਇਹਨੂੰ ਤੇ ਮੈਂ ਕਚਹਿਰੀ ਚੁੱਕ ਕੇ ਖੜਿਆ ਪੌੜੀਆਂ, ਦੂਜੀ ਮੰਜ਼ਿਲ ਤੇ ਦਾਦਾ ਜੀ ਸਾਡੇ ਦੀ ਫੋਟੋ ਲੱਗੀ ਅੰਮ੍ਰਿਤਸਰ।
ਹੂੰ
ਤੇ ਫਿਰ ਇਹ ਨਹੀਂ ਮਨ ਖਰਾਬ ਹੋ ਗਿਆ ਵੀ ਏਡੀ ਵੱਡੀ ਫੋਟੋ, ਵੀ ਸਾਨੂੰ ਆਪਣੇ ਆਪ 'ਚ ਹੈਰਾਨੀ ਹੋਣ ਡਈ ਵੀ ਫੋਟੋ ਵੀ ਲੱਗੀ ਆ, ਫਿਰ ਵੀ ਸਰਕਾਰ ਸਾਡੀ ਗੱਲ ਨਹੀਂ ਸੁਣਦੀ ਪਈ।
ਹੂੰ
ਇਹ ਬੜੀ ਇੱਕ ਸੱਚੀ ਕਹਾਣੀ ਆ। ਹੁਣ ਤੇ ਬੁਢਾਪਾ ਵਿਚਾਰੀ ਦਾ।
ਅੰਤ 'ਚ ਇੱਕ ਸਵਾਲ ਹੈ, ਅੰਤ 'ਚ ਇੱਕ ਸਵਾਲ ਹੈ ਵੀਰ ਜੀ, Freedom Fighter ਦੇ ਪਰਿਵਾਰ ਦੀ ਇਹ ਦੁਰਦਸ਼ਾ ਦੇਖ ਕੇ ਕੀ ਮਨ ਚ ਆਉਂਦਾ ਹੈ?
ਹਾਂਜੀ।
ਇੱਕ ਇੱਕ ਸਵਾਲ।
ਮਨ 'ਚ ਸਰ, ਜ਼ਿੰਦਗੀ 'ਚ ਫਿਰ ਕੋਈ ਮੇਰੇ ਵਰਗਾ ਹੀ ਆ, ਮੈਂ ਕਦੀ ਕਿਸੇ ਨੂੰ ਕਹੂੰਗਾ ਵੀ ਤੁਸੀਂ ਫੌਜ 'ਚ ਭਰਤੀ ਹੋ ਜਾਓ? ਅੱਜ ਆਪਾਂ ਇਮਾਨਦਾਰੀ ਕਰ ਰਹੇ ਹਾਂ, ਜਦੋਂ ਸਾਡਾ ਇਮਾਨਦਾਰੀ ਨਾਲ ਨਾ ਸਿਸਟਮ ਚੱਲਿਆ, ਫਿਰ ਅੰਤ ਤੇ ਅਸੀਂ ਵੀ ਉਹ ਰਸਤੇ ਲੱਭਣੇ ਆ ਵੀ ਕਿਤੋਂ ਦੋ ਪੈਸੇ ਵੱਧ ਆ ਜਾਣ, ਤੇ ਇਦਾਂ ਸਾਡਾ ਬੇੜਾ ਗਰਕ ਦੇਸ਼ ਦਾ ਹੋ ਰਿਹਾ ਜੇ, ਇਹ ਸੱਚਾਈ ਜੇ।
ਬਿਲਕੁਲ ਬਿਲਕੁਲ ਬਿਲਕੁਲ। ਸੋ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਇਹ ਬੇਬੇ Freedom Fighter ਦੀ ਧਰਮ ਪਤਨੀ ਹੈ, ਪਰ ਉਹਨਾਂ ਦੀ ਜੀਵਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਹੀ ਜ਼ਿਆਦਾ ਦੁਰਦਸ਼ਾ ਹੋ ਰਹੀ ਹੈ।
ਹਾਂ,
ਬਣਦਾ ਸਨਮਾਨ ਅਤੇ ਬਣਦੀ ਪੈਨਸ਼ਨ ਇਹਨਾਂ ਨੂੰ ਨਹੀਂ ਮਿਲ ਰਹੀ, ਗੁਹਾਰ ਲਗਾ ਰਹੇ ਨੇ।
ਤਾਮਾ ਪੱਤਰ ਹਾਰੀ ਸਾਰੀ ਨੂੰ ਨੌਕਰੀ ਕੀਤੀ ਤਾਂ ਤਾਮਾ ਪੱਤਰ ਇੰਦਰਾ ਗਾਂਧੀ ਆ ਕੇ ਦਿੱਤਾ। ਇਹ ਇਹ ਤੇ ਨਹੀਂ ਨਾ ਵੀ ਹਾਰੀ ਸਾਰੀ
ਪੇਪਰ ਤੇ ਇਹਨਾਂ ਨੇ ਜਲਾਤੇ, ਪਰ ਆਹ ਨਹੀਂ ਨਾ ਜਲ ਸਕਦਾ ਆਹ ਜਿਹੜਾ
ਬਿਲਕੁਲ
ਦੇ ਕੋਲ ਆ।
ਆ ਨਾ।
ਬਿਲਕੁਲ, ਪੇਪਰ ਜਲਾਤੇ ਪਰ ਇਹ ਨਹੀਂ ਜਲ ਸਕਦਾ। ਦੇਖੋ, ਸ਼੍ਰੀਮਤੀ ਇੰਦਰਾ ਗਾਂਧੀ ਜੀ ਵੱਲੋਂ ਇਹ ਸਨਮਾਨ ਚਿੰਨ੍ਹ ਇਹਨਾਂ ਦੇ ਪਤੀ ਨੂੰ ਦਿੱਤਾ ਗਿਆ ਸੀ। ਇਹ ਬੇਬੇ ਇਹਨਾਂ ਨੂੰ ਸਾਂਭ ਲਓ, ਹੁਣ ਇੱਕ ਇਹੀ ਇਕਲੌਤਾ ਚਿੰਨ੍ਹ ਹੈ ਜਿਹੜਾ ਤੁਹਾਡੇ ਲਈ ਰਹਿ ਗਿਆ,
ਮੇਰੇ ਕੋਲ ਇਹੋ ਜ਼ਿੰਦਗੀ 'ਚ ਮੇਰੀ ਨਾ ਉਹਨਾਂ ਦੀ ਨਿਸ਼ਾਨੀ ਆ, ਨਿਸ਼ਾਨੀ ਇੰਨੀ ਆ।
ਨਿਸ਼ਾਨੀ ਹੈ ਨਾ, ਸਾਂਭ ਕੇ ਰੱਖੋ ਇਹਨੂੰ।
ਮੈਂ ਬੜੀ ਹੁਣ ਤਾਂ ਮੈਂ ਸਾਂਭ ਕੇ ਰਹੀ, ਮੈਂ ਪਹਿਲਾਂ ਸੁੱਟੀ ਸੀ।
ਹੁਣ ਤਾਂ ਨਹੀਂ ਇਹਨੂੰ ਕੁਝ ਕਰਦੇ, ਸਾਂਭ ਕੇ ਰੱਖੋਗੇ ਇਹਨਾਂ ਨੂੰ,
ਨਾ ਨਹੀਂ, ਹੁਣ ਤਾਂ ਮੈਂ ਇਹਨੂੰ 24 ਘੰਟੇ ਆਪਣੀ ਨਿਗਾਹ 'ਚ ਰੱਖਦੇ, ਸੀਨੇ ਨਾਲ ਲਾ ਕੇ ਰੱਖ, ਪਰ ਕਦਰ ਉਹਨਾਂ ਦੀ ਕੋਈ ਨਹੀਂ ਪਈ।
ਸੀਨੇ ਨਾਲ ਲਾ ਕੇ ਰੱਖਣਾ ਇਸ ਨੂੰ। ਕੋਈ ਗੱਲ ਨਹੀਂ ਬੇਬੇ, ਪਰ ਡੇਲੀ ਪੋਸਟ ਤੁਹਾਡੀ ਕਦਰ ਪਾਉਂਦਾ ਹੈ, ਤੁਹਾਡੀ ਕਦਰ ਕਰਦਾ।
ਨਾ ਨਾ ਮਹਾਰਾਜ।
ਤੁਸੀਂ ਹਾਰ ਨਾ ਮੰਨੋ, ਠੀਕ ਹੈ ਨਾ? ਦਿਲ ਛੋਟਾ ਨਹੀਂ ਕਰੀਦਾ ਹੁੰਦਾ, ਗੁਹਾਰ ਲਗਾਵਾਂਗੇ, ਉੱਪਰ ਤੱਕ ਗੱਲ ਜਾਊਗੀ। ਸੋ ਤਸਵੀਰਾਂ ਦਿਖਾਈਆਂ ਨੇ ਜੀ ਇਹ ਤੁਹਾਨੂੰ ਅਸੀਂ, ਬੇਬੇ ਜਿਹੜੀ ਕਿ ਚਾਹ ਦੀ ਟੱਪਰੀ ਲਾਉਂਦੇ ਨੇ, ਗੱਲਬਾਤ ਕੀਤੀ, ਚਾਹ ਪੀਣ ਆਏ ਸੀ, ਪਤਾ ਲੱਗਿਆ ਕਿ Freedom Fighter ਦੀ ਧਰਮ ਪਤਨੀ ਨੇ, ਜਿਨ੍ਹਾਂ ਦੇ ਪਤੀ ਚਰਨ ਸਿੰਘ ਦੀ ਇਸ ਦੇਸ਼ ਨੂੰ ਬਹੁਤ ਵੱਡੀ ਦੇਣ ਹੈ। ਚੀਨ ਅਤੇ ਬਰਮਾ ਦੀ ਲੜਾਈ ਵਿੱਚ ਉਹਨਾਂ ਦਾ ਬਹੁਤ ਅਹਿਮ ਰੋਲ ਰਿਹਾ ਸੀ। Rajiv Sharma, daily post Punjabi.